ਇੱਕ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਮੋਟਰਸਾਈਕਲ ਨੂੰ ਲੈ ਲਿਆ ਆਪਣੀ ਚਪੇਟ ਦੇ ਵਿੱਚ ਤੇ ਮੌਕੇ ਤੇ ਨੌਜਵਾਨ ਦੀ ਹੋ ਗਈ ਮੌਤ ਦੇਖ ਸਕਦੇ ਤੁਸੀਂ ਵੀ ਮੌਕੇ ਦੀਆਂ ਤਸਵੀਰਾਂ ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ ਅੱਜ ਸਵੇਰੇ ਕਰੀਬ 8:30 ਵਜੇ ਚਾਵਾ ਰੋਡ ਤੇ ਪਿੰਡ ਸ਼ਮਸ਼ਪੁਰ ਕੋਲ ਮਿੰਨੀ ਬੱਸ ਅਤੇ ਮੋਟਰਸਾਈਕਲ ਦੀ ਟੱਕਰ ਦਾ ਇੱਕ ਦਰਦਨਾਕ ਹਾਦਸਾ ਹੋਇਆ ਜਿਸ ਦੇ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਜਸਕਰਨ ਸਿੰਘ 29 ਸਾਲ ਵਾਸੀ ਰਾਏਪੁਰ ਹੋਈ ਮ੍ਰਿਤਕ ਦੇ ਦੋ ਭੈਣਾਂ ਤੇ ਇਕਲੋਤਾ ਭਰਾ ਸੀ ਤੇ ਪਿਤਾ ਦੀ ਮੌਤ ਹੋ ਚੁੱਕੀ ਸੀ ਕੋਲ ਖੜੇ ਲੋਕਾਂ ਨੇ ਇਹ ਵੀ ਦੱਸਿਆ ਕਿ ਚਾਵਾ ਰੋਡ ਦੇ ਪਿੰਡ ਸ਼ਮਸ਼ਪੁਰ ਦੇ ਕੋਲ ਇੱਕ ਫੈਕਟਰੀ ਦੀ ਤੇਜ਼ ਰਫ਼ਤਾਰ ਮਿੰਨੀ ਬੱਸ ਨੇ ਸਾਹਮਣੇ ਸਾਈਡ ਤੋਂ ਆ ਕੇ ਮੋਟਰਸਾਈਕਲ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਜਿਸ ਕਾਰਨ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਵੇਰਨੋ 인ਵਰਪਾਲ ਸਿੰਘ ਜੀ ਕਿੱਥੇ ਨਾ ਹੋਏ ਹੁਣ ਤੋਂ ਘੰਟਾ ਪਹਿਲਾਂ ਹੀ ਇੱਕ ਬਹੁਤ ਹੀ ਮੰਨਪੂਰ ਘਟਨਾ ਹੋ ਰਹੀ ਹੋਈ ਆ ਸੌਂਸਪਿੰਡ ਸੌਂਸਪਰ ਦੇ ਮੋੜ ਤੇ ਜੋ ਕਿ ਇੱਕ ਨੌਜਵਾਨ ਮੁੰਡਾ ਜੀ ਦੀ ਡੈਥ ਹੋ ਚੁੱਕੀ ਆ ਉਲ ਵਾਲੀ ਸੌਰੀ ਟੈਕਸੀ ਵਾਲੀ ਬੱਸ ਇਧਰੋਂ ਆ ਰਹੀ ਰੌਂਗ ਸਾਈਡ ਤੋਂ ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ ਉਹਦੀ ਮੌਕੇ ਤੇ ਉਹੀ ਡੈਥ ਹੋ ਗਈ ਜਿੱਤੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਇਸ ਲਈ ਪਿਓ ਸੀ ਇਹਨਾਂ ਦਾ ਜੀ ਮੈਂ ਤਾਂ ਇਹ ਇਹਦੀ ਡੈਥ ਹੋ ਗਈ ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ ਘਰ ਦਾ ਘਰ ਦਾ ਲੋਤਾ ਇਹ ਮੁੰਡਾ ਸੀ ਜੀ ਇਹਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮਹਾਲੀ ਤੋਂ ਜਿੱਤੇ ਸਾਨੂੰ ਪਤਾ ਲੱਗਿਆ ਇੱਕ ਵਾਰੀ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ ਨਾ ਸਿਰ ਤੇ ਪਿਓ ਸੀ ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ ਜੀ ਬੱਸ ਦਾ ਬੱਸ ਦਾ ਡਰਾਈਵਰ ਆ ਜਿਹੜਾ ਫੜਿਆ ਗਿਆ ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਨੂੰ ਫੜ ਕੇ ਜੀ ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ ਪੁਲਿਸ ਉਸੇ ਆ ਗਈ ਸੀ 20-25 ਮਿੰਟ ਬਾਅਦ ਹੀ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ ਪਤਾ ਲੱਗਿਆ ਕੁਝ ਜਿਹੜੀ ਫਿਕਰ ਨਹੀਂ ਬਸ ਨਹੀਂ ਕੁਝ ਨਹੀਂ ਪਤਾ ਲੱਗਿਆ ਹਾਲ ਤੱਕ ਜੀ ਜਿੱਥੇ ਤੱਕ ਸਾਨੂੰ ਵੀ ਦਾ ਮੋਟਰਸਾਈਕਲ ਨੂੰ ਅੱਗ ਵੀ ਮੂਰੇ ਲੱਗੀ ਹੋਈ ਆ ਤੇ ਬੱਸ ਵੀ ਕਾਫੀ ਦੂਰ ਖੜੀ ਐ ਤੇ ਬੋਡੀ ਕਾਫੀ ਦੂਰ ਪਈ ਐ ਕਿਉਂਕਿ ਬੋਡੀ ਉਹਰੇ ਡਿੱਗੀ ਜੀ ਫਿਰ ਬੱਸ ਵਾਲਾ ਕਿਹੜੀ ਮੋਟਰਸਾਈਕਲ ਦਾ ਕਿਹੜਾ ਹਿੱਸਾ ਲੈ ਕੇ ਗਿਆ ਜੀ ਉੱਥੇ ਕਿੰਨੀ ਕੁ ਦੂਰ ਤੱਕ ਇਹ ਹੈਗੀ ਹੈ ਤਕਰੀਬਨ 50 ਕਿਲੋਮੀਟਰ ਬੁੰਦੇ ਨੂੰ ਘਟਿਸਿਆ ਜੀ ਉੱਥੇ ਕਿ ਮੋਟਰਸਾਈਕਲ ਵੱਜ ਲੱਗੀ ਮੇਰਾ ਮਾਮਲਾ ਮੇਰਾ ਤਾਂ ਖਿਲ ਗਿਆ ਰੰਗਈ ਐਕਸੀਡੈਂਟ ਹੋਇਆ ਸੀ ਮਾਮਲਾ ਚ ਇਕਦਰੋਂ ਬਾਸ ਆ ਰਹੀ ਸੀ ਉਹਦੇ ਲਈ ਫੈਕਟਰੀ ਕਿਸੇ ਕੰਟ੍ਰਿਬਿਊਟਰੀ ਲੱਗਦੀ ਐ ਕਿਹੜੇ ਫੈਸਲੇ ਤੇ ਆ ਰਹੀ ਸਮਰਾਲਾ ਜਨ ਇਧਰੋਂ ਡੀਜੀ ਵਾਲੀ ਸਾਈਡ ਤੋਂ ਆ ਰਹੀ ਥੇ ਸਮਰਾਲਾ ਸਾਈਡ ਜਾ ਰਹੀ ਸੀ ਸਮਰਾਲਾ ਕਹਿੰਦੇ ਜਾ ਰਹੀ ਸੀ ਇਹ ਆਜ ਤੋਂ ਘੰਟਾ ਪਹਿਲਾਂ ਦੀ ਗੱਲ ਆ ਜਿਹੜਾ ਕੰਮ ਹੋਇਆ ਕੋਈ ਕੈਮੀਕਲ ਵੀ ਹੋਇਆ ਜਾਨੀ ਇਨਸਾਨ ਇੱਕ ਡੈਥ ਹੋਈ ਹੈ ਇਹ ਮਲੇ ਦੀ ਕਿੰਨੇ ਕਿੰਨੇ ਸਾਲ ਦਾ ਹੈਗਾ 23-23 ਸਾਲ ਦਾ ਨੌਜਵਾਨ ਮੁੰਡਾ ਹੈ ਜੀ ਵੀ ਰੌਂਗ ਸਾਈਡ ਤੋਂ ਬਾਕਸ ਆ ਰਹੀ ਸੀ ਲੌਂਗ ਸਾਈਡ ਤੋਂ ਲੈ ਕੇ ਨੀਚੇ ਦੇਖ ਲਿਆ ਬੰਦੇ ਕੋਈ ਫਟੇ ਕਿਤੇ ਚੱਥੇ ਆਈ ਇਹ ਵਿਚਾਰਾ ਘਰ ਆ ਰਿਹਾ ਹੀ ਕੰਮ ਸਤੋਂ ਕੰਮ ਤਾਂ ਆ ਰਿਹਾ ਵੀ ਛੁੱਟੀ ਕਰਕੇ ਘਰ ਜਾ ਰਿਹਾ ਵੀ ਆਪਣੇ ਮੇਰਾ ਨਾਮ ਜਸਪ੍ਰੀ ਸਿੰਘ ਹੈ ਮੇਰੇ ਨਾਲ ਐਕਸੀਡੈਂਟ ਹੋਇਆ ਪਰ ਮੇਰੇ ਚਾਚੇ ਦਾ ਮੁੰਡਾ ਜੀ ਕੀ ਨਾਮ ਕਰੇਗਾ ਦਸਕਰਮ ਸਿੰਘ ਕਿੰਨੇ ਸਾਲ ਦੇ 35 ਸਾਲ ਦਾ ਜੀ ਪਤਾ ਲੱਗਿਆ ਕੁਝ ਕਿਸ ਤਰ੍ਹਾਂ ਹੋਇਆ ਦਸਰੇ ਨੇ ਵੀ ਰੌਂਗ ਸਾਈਡ ਬੱਸ ਆਉਂਦੀ ਯੂਨੀਅਰ ਐਕਟ ਲਈ ਇੱਧਰ ਲੈ ਵਾਣਾ ਯਾਰ ਇੱਧਰ ਦੇ ਬਾਹਰ ਵੜੋ ਉਹ ਖਾਲੀ ਹੈ ਫਾਈਟਿੰਗ ਬੱਤ ਕੀ ਅ ਕਿੰਨੇ ਕੁ ਵਜੇ ਘਟਣਾ ਹੈ ਤੋਂ ਉਹਨੂੰ ਕਿੱਦਾਂ ਫੋਨ ਆਇਆ ਵੀਰੇ ਹਨ ਤਾਂ ਫੋਨ ਆਇਆ ਲੋਕਲ ਬੰਦੇ ਦਾ ਫੋਨ ਆਇਆ ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ ਕਿੱਥੋਂ ਆ ਰਹੇ ਸੀ ਇਹ ਇਹ ਤਾਂ ਮਹਾਲੀ ਤੋਂ ਆ ਰਹੇ ਸੀ ਕੰਮ ਤੇ ਹੋਈ ਜਿਹੜਾ ਪਿੰਡ ਨੇ ਸਰਹਰਪੁਰ ਪਿੰਡ ਹੈ ਕੀ ਮੰਗ ਕਰਦੇ ਹੋ ਤੁਸੀਂ ਇਹ ਹਾਂ ਕਿ ਚਾਹ ਪਾਉਣ ਚਾਹੀਦਾ ਬੱਸ ਵਾਲੇ ਨੂੰ ਸਜਾਉਣੀ ਦੇ ਦੇ ਉਹਨੂੰ ਡਰਾਈਵਰ ਨੂੰ ਕਹ ਰਿਹਾ ਹੈ ਅੱਜ ਕੋਲ ਸਿਲਾ ਨਹੀਂ ਚਾਹਤਾਂ ਹਾਂ ਹਾਂ ਜੀ ਕੱਲੋ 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 ਜਿੰਨੇ ਕਰੀਂ ਕਿ ਟਿਕਾਣਾ ਬਾਹਰ ਤੋਂ ਸੱਚੇ ਕਿੰਨੀ ਕੋ ਮਨਤ ਹੋਰੀ ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜਸਵਿੰਦਰ ਸਿੰਘ ਸਦਾ ਪਿੰਡ ਦਾ ਰਾਏਪੁਰਾਜ ਬੁੱਤਾ ਥਾੜੇ ਪਾਇ ਤੋਂ ਪੈਂਦਾ ਇਹ ਮਰਦਾ ਨਹੀਂ ਇਹ ਮਰੇ ਕਰੂ 25 ਬਿਸਾਲਾ ਕਿੱਥੋਂ ਕਿੱਥੇ ਜਾ ਰਿਹਾ ਤੂੰ ਚੰਡੀਗੜ੍ਹ ਕੋਲ ਜੋਬ ਕਰਾ ਚੰਡੀਗੜ੍ਹ ਮਾੜੀ ਦਾ ਪੈਟਰੂ ਜਾ ਰਿਹਾ ਸੀ ਠੀਕ ਹੈ ਬਣਾ ਬੱਪੀ ਇਹ ਕਿੰਨੇ ਦਾ ਜੀ ਸਾਹਮਣੇ ਟੱਕਰ ਹੋ ਗਈ ਜਿੱਥੇ ਓਵਰਟੈਕ ਤੇ ਗੱਡੀ ਆ ਰਹੀ ਜੀ ਆ ਬੈਨ ਉਹ ਸਾਮਣੇ ਤੋਂ ਮੋਟਰਸਾਈਕਲ ਆ ਰਹੀ ਜੀ ਅੰਮ੍ਰਿਤ ਗਨ ਟੱਕਰ ਹੋ ਗਈ ਮੌਕਾ ਦੱਸੋਗੀ ਹਾਂ ਮੌਕਾ ਦੱਸੂਗੀ ਕਿਹੜੀ ਗੱਡੀ ਗੱਡੀ ਆ ਸੀ ਫੈਕਟਰੀ ਕਟੇ ਦੀ ਜੀ ਅੱਗ ਵੀ ਲੱਗੀ ਸੀ ਹਾਂ ਮੋਟਰਸਾਂ ਨੂੰ ਅੱਗ ਲੱਗੀ ਮੋਟਰਸਾਂ ਨੂੰ ਜਿਹੜਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ ਤਾਂ ਅੱਜ ਲੱਗਿਆ ਜੀ ਹਾਂ ਜੀ ਕਾਫੀ ਜ਼ੋਰ ਦੀ ਟੱਕਰ ਲੱਗੀ ਅਮਨ ਸਮਝੀ ਉਸ ਤੋਂ ਬਾਅਦ ਅੱਗ ਲੱਗ ਗਈ ਉਸ ਤੋਂ ਬਾਅਦ ਟੱਕਰ ਲੱਗੀ ਤੇ ਡਰਾਈਵਰ ਦੀ ਗ੍ਰਸਤਾਰੀ ਹੋ ਚੁੱਕੀ ਹੈ ਜੀ ਡਰਾਈਵਰ ਨੂੰ ਮੌਕੇ ਤੋਂ ਫਰਾਰਾ ਜੀ ਅੱਛਾ ਚਲੋ